ਸ਼੍ਰੋਮਣੀ ਅਕਾਲੀ ਦਲ ਵੱਲੋਂ ਦੋ ਅਹਿਮ ਮਸਲਿਆਂ ਤੇ ਮੀਟਿੰਗ ਕੀਤੀ ਜਾ ਰਹੀ ਹੈ। ਇਸ ਮੀਟਿੰਗ ਦੀ ਪ੍ਰਧਾਨਗੀ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਰਨਗੇ। ਮੀਟਿੰਗ ਪੰਜਾਬ ਦੀਆਂ ਦੋ ਜ਼ਿਮਨੀ ਚੋਣਾਂ ਪਟਿਆਲਾ ਤੇ ਤਲਵੰਡੂ ਤਲਵੰਡੀ ਸਾਬੋ ਬਾਰੇ ਚਰਚਾ ਕਰੇਗੀ ਔਰ ਨਾਲ ਹੀ ਐਸਜੀਪੀਸੀ ਦੇ ਮੈਂਬਰ ਵੀ ਬੁਲਾਏ ਗਏ ਨੇ। ਕਿਸ ਤਰ੍ਹਾਂ ਐਸਜੀਪੀਸੀ ਦੇ ਮਾਮਲੇ 'ਚ ਅਗਲੀ ਰਣਨੀਤੀ ਤਿਆਰ ਕੀਤੀ ਜਾਵੇ, ਕਿਸ ਤਰ੍ਹਾਂ ਵੱਖਰੀ ਐਸਜੀਪੀਸੀ ਜੋ ਹਰਿਆਣਾ ਅੰਦਰ ਬਣ ਰਹੀ ਹੈ, ਜਿਹਨੂੰ ਲੈ ਕੇ ਅੰਮ੍ਰਿਤਸਰ ਦੇ ਅੰਦਰ ਰੂਪਰੇਖਾ ਤਿਆਰ ਹੋਣੀ ਸੀ ਉਹ ਨਹੀਂ ਹੋਈ, ਉਹ ਰੂਪਰੇਖਾ ਕਿਵੇਂ ਤਿਆਰ ਹੋਵੇ, ਕੀ ਨਵੇਂ ਕਦਮ ਚੁੱਕੇ ਜਾਣ ਇਸ ਮਸਲੇ ਦੇ ਅੰਦਰ। ਦੋ ਅਹਿਮ ਮਸਲੇ ਇਹ ਜਿਨ੍ਹਾਂ ਦੇ ਉੱਤੇ ਚਰਚਾ ਹੋਏਗੀ। ਜ਼ਿਮਨੀ ਚੋਣਾਂ ਖਾਸ ਤੌਰ ਦੇ ਉੱਤੇ ਪਟਿਆਲਾ ਤੋਂ ਹਿੰਦੂ ਕੈਂਡੀਡੇਟ ਨੂੰ ਲੈ ਕੇ ਆਇਆ ਸ਼੍ਰੋਮਣੀ ਅਕਾਲੀ ਦਲ ਔਰ ਤਲਵੰਡੀ ਸਾਬੋ ਤੋਂ ਸਾਬਕਾ ਕਾਂਗਰਸੀ ਜਿਹੜੇ ਜੀਤਮਿੰਦਰ ਸਿੱਧੂ ਲੜ ਰਹੇ ਨੇ। ਪਟਿਆਲਾ ਦੇ ਕੈਂਡੀਡੇਟ ਇੱਥੇ ਪੁੱਜੇ ਵੀ ਹੋਏ ਨੇ, ਜਿਨ੍ਹਾਂ ਦੇ ਨਾਲ ਅਹਿਮ ਚਰਚਾਵਾਂ ਹੋਣਗੀਆਂ। ਸਾਰੇ ਪਾਰਟੀ ਮੈਂਬਰਾਂ ਨੂੰ ਬੁਲਾਇਆ ਗਿਆ ਪਟਿਆਲਾ ਤੇ ਤਲਵੰਡੀ ਸਾਬੋ ਤੋਂ। ਦੋ ਅਹਿਮ ਮਸਲੇ, ਐਸਜੀਪੀਸੀ ਹਰਿਆਣੇ ਦੀ ਵੱਖਰੀ ਪੈ ਐਸਜੀਪੀਸੀ ਔਰ ਦੂਜਾ ਬਾਈ ਇਲੈਕਸ਼ਨਾਂ ਜੋ ਦੋ ਆ ਰਹੀਆਂ ਨੇ, ਉਹਨਾਂ ਤੇ ਗੰਭੀਰ ਚਰਚਾ ਹੋਣ ਦੀ ਉਮੀਦ ਹੈ। Yadvinder Singh, A B P news, Chandigarh.